ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਆਪਣੀ ਜੀਰੀ ਤੁਸੀਂ ਦੇਖ ਸਕਦੇ ਹੋਗੇ, ਸੀਮਤ ਹੱਦ ਨਾਲ ਰਹਿ ਗਈ, ਸੁੱਕੀ ਹੋਈ ਜੀਰੀ ਹੈ, ਬਿਲਕੁਲ ਐਨ ਭੁਰਦੀ ਹੈ ਹੱਥ ਦੇ ਉੱਪਰ ਤੇ ਬਿਲਕੁਲ ਵੇਚਣ ਦੇ ਲਈ ਤਿਆਰ ਆ ਬਾਈ। ਤੇ ਜਿਹੜੇ ਜਿਹੜੇ ਵੀਰ ਨੇ ਕਿਸੇ ਨੇ ਲੈਣੀ ਆ ਬਾਈ ਇਹ ਜੀਰੀ, ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋਗੇ। ਪੰਦਰਾਂ ਸੌ ਨੌਂ ਦੇ ਚੌਲ ਨੇ, ਨਮੀ ਬਿਲਕੁਲ ਇਹਦੇ 'ਚ ਖਤਮ ਹੈ। ਰੰਗ ਤੁਸੀਂ ਦੇਖ ਸਕਦੇ ਹੋ ਵੀ ਐਨ ਚਿੱਟਾ ਹੈ, ਇਹਦੇ ਵਿੱਚ ਇੱਕ ਪਰਸੈਂਟ ਕੋਈ ਬਿਮਾਰੀ ਨਹੀਂ, ਕੋਈ ਫੜਾ ਨਹੀਂ ਹੈਗਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਜੇ ਤੁਸੀਂ ਇੱਕ ਮੁੱਠੀ ਭਰੋਗੇ, ਜੇ ਮੁੱਠੀ ਦੇ ਵਿੱਚ ਤੁਹਾਨੂੰ ਦਸ ਦਾਣੇ ਜਾਂ ਵੀਹ ਦਾਣੇ ਮਿਲਣਗੇ ਤੇ ਦਾਣੇ ਹੀ ਮਿਲਣਗੇ। ਸੌ ਦਾਣੇ ਮਗਰ ਕੋਈ ਇੱਕ ਦਾਣਾ ਮਿਲ ਜੇ ਵੱਖਰੀ ਗੱਲ ਹੈ, ਤੇ ਨਹੀਂ ਦੀ ਤੁਹਾਨੂੰ ਇਹਦੇ 'ਚ ਫੜਾ ਨਹੀਂ ਮਿਲੂਗਾ ਬਿਲਕੁਲ ਵੀ। ਆਹ ਤੁਸੀਂ ਮੁੱਠੀ ਉੱਪਰ ਚੈੱਕ ਕਰ ਸਕਦੇ ਹੋ, ਜਦੋਂ ਵੀ ਬੱਚਾ ਇਹ ਭੋਰਦਾ ਹੈਗਾ ਉੱਪਰ, ਆਹ ਤੁਸੀਂ ਚੈੱਕ ਕਰ ਸਕਦੇ ਹੋਗੇ। ਇਸ ਕਰਕੇ ਜਿਹੜੇ ਵੀ ਵੀਰਾਂ ਨੇ ਇਹ ਜੀਰੀ ਲੈਣੀ ਹੈ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰੋ। ਅੱਜ ਸਵੇਰ ਦੇ ਵਿੱਚ ਵਿੱਚ ਬਾਈ ਇਹਨੂੰ ਆਪਾਂ ਨੇ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਆਪਾਂ ਨੇ ਫਾਈਨਲ ਕਰ ਦੇਣਾ, ਵੇਚ ਦੇਣੀ ਹੈ। ਜਿਹੜੀ ਕੁਝ ਜੀਰੀ ਬਚ ਗਈ ਬਾਈ, ਫਿਰ ਉਹਦੇ ਆਪਾਂ ਨੇ ਚੌਲ ਕਢਾ ਕੇ ਰੱਖਾਂਗੇ ਬਾਈ। ਚੌਲ ਫਿਰ ਤੁਹਾਨੂੰ ਪਤਾ ਬਾਈ ਅੱਗੇ ਡੂਢੇ ਰੇਟ ਦੇ ਵਿੱਚ ਜਾਣਗੇ। ਤੇ ਜਿਹੜਾ ਹੁਣ ਵੀ ਬਾਈ ਇਹਦਾ ਰੇਟ ਹੈ ਆਪਾਂ ਦੂਜੀ ਜੀਰੀ ਦੇ ਨਾਲੋਂ ਵਧਾ ਕੇ ਰੱਖਾਂਗੇ, ਕਿਉਂਕਿ ਇਹ ਫਸਲ ਇਹਨੇ ਅੱਧੀ ਫਸਲ ਨਿਕਲੀ ਹੈ ਦੂਜੀ ਜੀਰੀ ਦੇ ਨਾਲੋਂ। ਵੈਸੇ ਹੁਣ ਰੇਟ ਇਸ ਟਾਈਮ ਚਮਕਦੀ ਚਿੱਟੀ ਜੀਰੀ ਦਾ ਘੱਟੋ ਘੱਟ ਤਿੰਨ ਹਜ਼ਾਰ ਤੋਂ ਲੈ ਕੇ ਬੱਤੀ ਸੌ, ਪੈਂਤੀ ਸੌ, ਉਨੱਤੀ ਸੌ ਰੁਪਏ ਦਾ ਚੱਲਦਾ। ਬਿਲਕੁਲ ਚਿੱਟੀ ਜੀਰੀ ਹੈਗੀ। ਇਹਦਾ ਆਪਾਂ ਜਿਹੋ ਜਿਹਾ ਆਪਾਂ ਨੂੰ ਫਸਲ ਘੱਟ ਨਿਕਲੀ ਹੈ, ਉਨਾ ਕੀ ਰੇਟ ਆਪਾਂ ਵਧਾ ਕੇ ਆਪਾਂ ਮਤਲਬ ਰੱਖਾਂਗੇ। ਤੇ ਜਿਹੜੇ ਵੀ ਕਿਸੇ ਵੀਰ ਨੇ ਲੈਣੀ, ਬਿਨਾਂ ਪੈਸਟੀਸਾਈਡ ਤੋਂ ਖਰੀਦ ਸਕਦੇ ਹੋਗੇ। ਇਹਦੇ 'ਚ ਕੋਈ ਜੇ ਬੰਦਾ ਆਪਾਂ ਨੂੰ ਸਾਬਤ ਕਰ ਦੇ ਵੀ ਇੱਕ ਪਰਸੈਂਟ ਵੀ ਕੋਈ ਪੈਸਟੀਸਾਈਡ ਹੈ, ਤਾਂ ਆਪਾਂ ਕਿਸੇ ਤੋਂ ਕੋਈ ਰੁਪਈਆ ਨਹੀਂ ਲਵਾਂਗੇ, ਤਾਂ ਵਾਪਸ ਅਸੀਂ ਫ੍ਰੀ 'ਚ ਦੇ ਦਾਂਗੇ। ਇਕੱਲੇ ਜੀਰੀ ਦੇ ਡਾਲਾਂ ਦੀ ਲਵਾਈ ਜ਼ਰੂਰ ਹੈ, ਬਸ ਜਿਸ ਤਰ੍ਹਾਂ ਜੀਰੀ ਦੇ ਡਾਲ ਲਾ ਤੇ ਇਸੇ ਤਰ੍ਹਾਂ ਹੀ ਹੋ ਗਈ, ਐਂ ਆਪਾਂ ਨੇ ਵੱਢ ਲਈ ਇਹ। ਇਹਦੀ ਭਰਾਵੋ ਜਿਹੜੀ ਸਫਾਈ ਹੈ ਜਾਂ ਯਕੀਨ ਆ, ਉਹ ਸਿਰਫ ਬੰਦਾ ਲੈਬ ਦੇ ਵਿੱਚੋਂ ਕਰਾ ਸਕਦਾ। ਅਗਲਾ ਜਿਹੜਾ ਬੰਦਾ ਚੌਲ ਖਰੀਦ ਕੇ ਲੈ ਕੇ ਜਾਊਗਾ, ਉਹ ਲੈਬ ਦੇ ਵਿੱਚੋਂ ਟੈਸਟ ਕਰਵਾਵੇ। ਜਿਹਦੇ ਵਿੱਚ ਇੱਕ ਪਰਸੈਂਟ ਵੀ ਪੈਸਟੀਸਾਈਡ ਆਊਗਾ ਤਾਂ ਉਹਦੀ ਆਪਣੀ ਫੁੱਲ ਗਾਰੰਟੀ ਤੇ ਫੁੱਲ ਜ਼ਿੰਮੇਵਾਰੀ ਹੋਊਗੀ। ਤੇ ਬਿਮਾਰੀਆਂ ਤੋਂ ਬਚਣ ਦੇ ਲਈ ਬਾਈ ਜਿੰਨਾ ਕੁ ਆਪਾਂ ਕਰ ਸਕਦੇ ਹਾਂ ਉਨਾ ਕਰੀਏ। ਕਿੱਲੋ ਕਿੱਲੋ, ਦੋ ਦੋ, ਚਾਰ ਚਾਰ ਕਿੱਲੋ ਜਿੰਨੇ ਵੀ ਚੌਲਾਂ ਦੀ ਜ਼ਰੂਰਤ ਹੈ ਤਾਂ ਤੁਸੀਂ ਆਪਾਂ ਤੋਂ ਖਰੀਦ ਕੇ ਲਿਜਾ ਸਕਦੇ ਹੋਗੇ। ਮੈਂ ਤੁਹਾਡਾ ਆਪਣਾ ਜਸਦੀਪ ਸਰਪੰਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।